ਹਾਂਜੀ, ਆਪਾਂ ਅੱਗੇ ਅੱਗੇ ਚੱਲ ਰਹੇ ਹਾਂ, ਦਿਖਾਉਂਦੇ ਹਾਂ ਹੋਰ ਵੀ ਕਾਫੀ ਬੂਟੇ ਨੇ ਇੱਥੇ। ਆਹ ਤਾਂ ਅਸ਼ੋਕ ਦੇ ਬੂਟੇ ਕਾਫੀ ਨੇਗੇ, ਕਿਉਂਕਿ ਅਸ਼ੋਕਾ ਦੋ ਕਈ ਤਰ੍ਹਾਂ ਦਾ ਹੁੰਦਾ ਗਾ, ਇੱਕ ਸਿੱਧਾ ਲੰਮਾ ਜਾਂਦਾ, ਉਹਦੀ ਪ੍ਰਜਾਤੀ ਹੁੰਦੀ ਹੈ ਅਸ਼ੋਕੇ ਦੀ ਉਹ ਵੀ। ਅਤੇ ਆਪਾਂ ਜਿਹੜੇ ਛੋਟੇ ਬਚਪਨ ਦੇ ਵਿੱਚ ਨਾ ਕਹਿ ਦਿੰਦੇ ਹੁੰਦੇ ਸੀਗੇ, ਵਿੱਦਿਆ ਪੜ੍ਹਾਈ ਕਹਿ ਜਾਂਦਾ, ਕੋਈ ਮੋਰ ਪੰਖੀ ਕਹਿ ਜਾਂਦਾ ਸੀ ਇਹਨੂੰ। ਅਤੇ ਆਹ ਖੜ੍ਹੇ ਨੇਗੇ ਬੂਟੇ ਇਹ। ਅਤੇ ਆਹ ਦੇਖੋ ਜੜ੍ਹ 'ਚ ਹਜ਼ਾਰ ਦਾਣੀ, ਜੋ ਧਾਤੂ ਰੋਗਾਂ ਦੇ ਉੱਪਰ, ਪ੍ਰਮੇਹ ਰੋਗ ਅਤੇ ਮਧੂਮੇਹ, ਸ਼ੂਗਰ ਵਗੈਰਾ ਦੇ ਉੱਤੇ ਬਹੁਤ ਸੋਹਣਾ ਕੰਮ ਕਰਦੀ ਆ। ਜਿਨ੍ਹਾਂ ਨੂੰ ਗਰਮੀ ਦੇ ਕਰਕੇ ਚਿਹਰੇ ਦੇ ਉੱਤੇ ਫਿਣਸੀਆਂ ਵਗੈਰਾ ਹੋ ਜਾਂਦੇ ਨੇ, ਇਹਦੀ ਸਰਦਈ ਰਗੜ ਕੇ, ਜਿਵੇਂ ਆਪਾਂ ਸਰਦਈ ਰਗੜਦੇ ਹੁੰਦੇ ਉਸ ਤਰ੍ਹਾਂ ਰਗੜ ਕੇ ਵਿੱਚ ਮਿੱਠਾ ਪਾ ਕੇ ਇਹ ਸਵੇਰੇ ਖਾਲੀ ਪੇਟ ਅਤੇ ਦੁਪਹਿਰ ਵੇਲੇ ਪੀਤੀ ਜਾਂਦੀ ਹੈਗੀ। ਜਿਹਦੇ ਕਰਕੇ ਯਾਨੀ ਕਿ ਪਿੱਤ ਪ੍ਰਕਿਰਤੀ ਗਰਮੀ ਦੇ ਕਰਕੇ ਜਿਨ੍ਹਾਂ ਨੂੰ ਯਾਨੀ ਕਿ ਇਸ ਤਰ੍ਹਾਂ ਦੀ ਇਨਫੈਕਸ਼ਨ ਹੁੰਦੀ ਹੈ, ਉਹਦੇ ਵਾਸਤੇ ਹੁੰਦੇ ਹੈਗੀ। ਇਹਨੂੰ ਹਜ਼ਾਰਦਾਨੀ, ਛੋਟੀ ਦੁੱਧੀ ਇਹ ਨਾਮ ਤੋਂ ਜਾਣਿਆ ਜਾਂਦਾ। ਇਸ ਬੂਟੀ ਨੂੰ ਬਰੀਕ ਹੁੰਦੀ ਹੈ, ਜਿਵੇਂ ਕਈ ਵਾਰ ਮੱਝਾਂ ਨੂੰ ਮੋਕ ਵਗੈਰਾ ਲੱਗ ਜਾਂਦੀ ਹੈ, ਉੱਥੇ ਵੀ ਆਪਾਂ ਇਹ ਵਰਤਦੇ ਹੈਗੇ। ਅੱਗੇ ਹੋਰ ਵੀ ਦੇਖਦੇ ਹਾਂ ਕੋਈ ਚੀਜ਼ ਜੇ ਹੋਈ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਮੈਂ ਉਹਨਾਂ ਦੀ ਜ਼ਿਕਰ ਕਰੂੰ ਜੋ ਸਾਡੇ ਯਾਨੀ ਕਿ ਆਯੁਰਵੈਦਿਕ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਨੇ, ਜ਼ਿਆਦਾਤਰ ਮਸ਼ਹੂਰ ਨੇ ਜਿਹੜੀਆਂ ਚੀਜ਼ਾਂ। ਅਤੇ ਆਪਣਾ ਯਾਨੀ ਕਿ ਇੱਥੇ ਹੋਰ ਵੀ ਦਰੱਖਤ ਜੋ ਬੂਟੇ ਨੇ ਆਯੁਰਵੈਦਿਕ ਸੰਬੰਧ ਦੇ ਨਾਲ, ਸਾਡੇ ਸਰੀਰ ਦੇ ਨਾਲ ਸੰਬੰਧਿਤ ਜ਼ਿਆਦਾ ਚੀਜ਼ਾਂ ਵਰਤਣ ਵਾਲੀਆਂ, ਅਤੇ ਉਹ ਯਾਨੀ ਕਿ ਹੋਰ ਲੱਗਣੇ ਚਾਹੀਦੇ ਨੇ, ਬਹੁਤ ਵਧੀਆ। ਆਹ ਟਾਹਲੀ ਦਾ ਬੂਟਾ ਆ ਗਿਆ, ਸੀਸਮ ਕਹਿ ਦਿੰਦੇ ਨੇ ਇਹਨੂੰ। ਇਹ ਵੀ ਪਿੱਤ ਪ੍ਰਕਿਰਤੀ ਦੇ ਰੋਗਾਂ ਦੇ ਲਈ ਬਹੁਤ ਸੋਹਣਾ ਕੰਮ, ਜਿਹਨਾਂ ਨੂੰ ਧਾਤ ਸੁਪਨ ਦੋਸ਼, ਲੇਡੀਜ਼ ਨੂੰ ਲਕੋਰੀਏ ਦੀ ਪ੍ਰੋਬਲਮ ਆ, ਅਤੇ ਇਹਦੇ ਪੱਤਿਆਂ ਨੂੰ ਰਗੜ ਕੇ ਸਵੇਰੇ ਖਾਲੀ ਪੇਟ ਪੀਣਾ ਪੈਂਦਾ ਹੈਗਾ ਇਹ। ਅਤੇ ਇੱਧਰੋਂ ਗੁਰੂ ਘਰ ਦੇ ਯਾਨੀ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਇਸ ਪ੍ਰਕਾਰ ਹੁੰਦੇ ਨੇ। ਬਹੁਤ ਹੀ ਵਧੀਆ, ਯਾਨੀ ਕਿ ਮਨ ਖੁਸ਼ ਹੋਇਆ ਇੱਥੇ ਆ ਕੇ। ਅਤੇ ਆਹ ਫੁੱਲਾਂ ਦੇ ਬੂਟੇ, ਆਹ ਕਨੇਰ ਵਗੈਰਾ ਆਪਾਂ ਆਮ ਪਤਾ ਹੀ ਆ ਸਾਰਿਆਂ ਨੂੰ, ਕਿਉਂਕਿ ਇਹਦੇ ਵਿੱਚ ਇਹ ਜ਼ਹਿਰੀਲੇ ਹੁੰਦੇ ਨੇ ਕਨੇਰ ਆ ਜਿਹੜੇ, ਜੇ ਘੋੜਾ ਵਗੈਰਾ ਇਹਨੂੰ ਖਾ ਲਵੇ ਤਾਂ ਮੌਤ ਹੋ ਜਾਂਦੀ ਹੈਗੀ। ਅਤੇ ਆਹ ਟਾਲ ਆਪਣੀ ਕਿੱਕਰ, ਦੇਸੀ ਕਿੱਕਰ, ਕਿਉਂਕਿ ਕਿੱਕਰ ਦੇ ਵਿੱਚ ਵੀ ਕੁਦਰਤੀ ਤੌਰ 'ਤੇ ਬੰਗ ਅਤੇ ਕਲੀ, ਹਾਂ ਸੋਰੀ, ਬੰਗ ਅਤੇ ਪਾਰਾ, ਕਲੀ ਅਤੇ ਬੰਗ ਇੱਕੋ ਚੀਜ਼ ਹੁੰਦੀ ਹੈਗੀ। ਮਰਦ ਨੂੰ ਬੰਗ, ਘੋੜੇ ਨੂੰ ਤੰਗ ਸਦਾ ਜਵਾਨ ਰੱਖਦੇ, ਉਹ ਗੱਲ ਵਾਂਗੂ। ਅਤੇ ਇਹ ਜਿਹੜਾ ਕਿੱਕਰ ਦਾ ਬੂਟਾ ਹੁੰਦਾ ਅਤੇ ਠੰਡਾ ਹੁੰਦਾ ਗਾ, ਧਾਤੂ ਰੋਗਾਂ ਦੇ ਉੱਤੇ ਬਹੁਤ ਸੋਹਣਾ ਕੰਮ ਕਰ, ਤੁੱਕੇ ਵਗੈਰਾ ਦੇ ਕੰਮ ਆਉਂਦੇ ਨੇ, ਅਚਾਰ ਵਗੈਰਾ ਇਹਦਾ ਪਾਇਆ ਜਾਂਦਾ ਗਾ ਅਤੇ ਕਾਫੀ ਚੀਜ਼ਾਂ ਦੇ ਵਿੱਚ ਵਰਤੋਂ ਜਾਂਦੇ ਹੈਗਾ। ਹੋਰ ਵੀ ਇੱਧਰ ਅੱਗੇ ਆਪਾਂ ਜਾ ਕੇ ਦੇਖਦੇ ਹਾਂ ਬੂਟੇ ਜਿਹੜੇ ਹੋਏ ਤੁਹਾਨੂੰ ਦਿਖਾਉਣੇ ਹੈਗੇ ਇੱਥੇ। ਕਈ ਵਾਰ ਕੋਈ ਛੋਟੇ ਥੱਲੇ ਕੋਈ ਬੇਲ ਰੂਪ ਦੇ ਵਿੱਚ ਹੁੰਦਾ ਬੂਟਾ, ਜਿਹਦਾ ਯਾਨੀ ਕਿ ਆਪਾਂ ਪਹਿਚਾਣ ਕਰਵਾ ਦਈਏ। ਆਪਾਂ ਕਾਫੀ ਵੀਡੀਓ ਅਪਲੋਡ ਕਰਿਆ ਕਰਾਂਗੇ ਅਤੇ ਚੈਨਲ ਨੂੰ ਨਾ ਸਬਸਕ੍ਰਾਈਬ ਕਰਕੇ ਰੱਖ ਲਿਓ।
ਕੋਈ ਹੋਰ ਕੋਈ ਬੂਟਾ ਇੱਥੇ ਦੇਖਦੇ ਆਂਗੇ ਅੱਗੇ ਜਾ ਕੇ ਆਪਾਂ। ਬੋਹੜ ਆ ਗਿਆ। ਇਹਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਨੇ, ਪਹਿਲਾਂ ਵੀ ਦੱਸ ਚੁੱਕਿਆ ਗਾ। ਅਤੇ ਜਿਵੇਂ ਆਪਾਂ ਖਾਲੀ ਪੇਟ ਇਹਦੇ ਯਾਨੀ ਕਿ ਇੱਕ ਦੋ ਆਪਣਾ ਪੰਜ ਕੁ ਬੂੰਦਾਂ ਤੱਕ ਆਪਾਂ ਖਾਲੀ ਪੇਟ ਯਾਨੀ ਪਤਾਸੇ ਦੇ ਵਿੱਚ ਪਾ ਕੇ ਦੁੱਧ ਪੀਣ ਦੇ ਨਾਲ ਧਾਤੂ ਵਰਧਕ ਯੋਗ ਆ ਇਹ। ਕਿੱਕਰ, ਇਹਦੀ ਯਾਨੀ ਕਿ ਪੰਚਾਂਗ ਹੀ ਕੰਮ ਆਉਂਦਾ ਇਹਦੇ, ਫੁੱਲ, ਫਲ, ਪੱਤੇ, ਜੜ ਵਗੈਰਾ ਸਾਰਾ ਕੁਝ ਇਹਦਾ ਕੰਮ ਆਉਂਦਾ ਹੈਗਾ। ਆਹ ਅੰਜੀਰ ਆ ਗਿਆ। ਇਹ ਅੰਜੀਰ ਦਾ ਬੂਟਾ ਤੇ ਫਲ ਦੇਖੋ ਲੱਗਿਆ ਪਿਆ ਹੈਗਾ ਅੰਜੀਰ ਦੇ ਉੱਤੇ। ਜਾਂ ਦੁੱਧ ਵਗੈਰਾ ਵੀ ਇਹਦਾ ਯਾਨੀ ਕਿ ਕਹਿ ਦਈਏ ਚਮੜੀ ਰੋਗਾਂ ਦੇ ਵਿੱਚ ਵਰਤਿਆ ਜਾਂਦਾ ਹੈਗਾ। ਇਹਦੇ ਫਲ ਵੀ ਕੈਲਸ਼ੀਅਮ ਭਰਪੂਰ ਹੁੰਦੇ ਨੇਗੇ। ਬਹੁਤ ਹੀ ਵਧੀਆ ਯਾਨੀ ਕਿ ਇਹ ਫਲ ਦੇ ਵਿੱਚ ਵੀ ਯਾਨੀ ਕਿ ਫਲ ਰੂਪ ਵੀ ਅਤੇ ਨਾਲ ਇਹ ਛਾਂ ਵਾਸਤੇ ਵੀ ਬਹੁਤ ਵਧੀਆ ਦਰੱਖਤ ਹੈਗਾ। ਆਹ ਦੇਖੋ ਤੁਸੀਂ, ਇੱਥੇ ਕਾਫੀ ਬੂਟੇ ਲੱਗੇ ਹੋਏ ਨੇ ਅੰਜੀਰ ਦੇ, ਜੋ ਆਪਾਂ ਨੂੰ ਘਰਾਂ ਦੇ ਵਿੱਚ ਆਮ ਲਾ ਸਕਦੇ ਹਾਂਗੇ ਅਤੇ ਫਲ ਵੀ ਯਾਨੀ ਕਿ ਕਾਫੀ ਲੱਗਦਾ ਹੁੰਦਾ ਇਹਦੇ ਉੱਪਰ। ਜਿਹੜੇ ਆਪਾਂ ਮਾਰਕੀਟ ਦੇ ਵਿੱਚ ਸੁੱਕੇ ਲੈਂਦੇ ਹਾਂ, ਉਹਦੇ ਨਾਲੋਂ ਤਾਂ ਸੌ ਗੁਣਾ ਵਧੀਆ ਨੇ ਜੇ ਆਪਣੇ ਤਾਜ਼ੇ ਹੋਣ, ਕਿਉਂਕਿ ਸੁੱਕੇ ਤਾਂ ਹਮੇਸ਼ਾ ਬਾਹਰਲੇ ਯਾਨੀ ਕਿ ਯੂਨਾਨ ਸਾਈਡ ਆਪਾਂ ਪਾਰਸਲ ਯਾਨੀ ਕਿ ਭੇਜਦੇ ਹੁੰਦੇ, ਵਪਾਰ ਕਰਦੇ ਹੁੰਦੇ ਸਾਡੇ ਲੋਕ, ਸੁੱਕੀਆਂ ਚੀਜ਼ਾਂ ਉੱਧਰ ਭੇਜ, ਤਾਜ਼ੀਆਂ ਚੀਜ਼ਾਂ ਅਸੀਂ ਦੂਰ ਹੋ ਗਏ ਚ ਤਾਜ਼ੀਆਂ ਚੀਜ਼ਾਂ ਤੋਂ। ਅਤੇ ਆਹ ਬੇਰੀ ਦਾ ਬੂਟਾ, ਇਹਦੀ ਬੇਰੀ ਲਾਖ ਦਰਦਾਂ ਵਗੈਰਾ ਦੇ ਉੱਪਰ ਬਹੁਤ ਸੋਹਣਾ ਕੰਮ ਕਰਦੀ ਹੈਗੀ ਬੇਰੀ ਲਾਖ। ਅਤੇ ਬੇਰੀ ਦੇ ਪੱਤੇ ਯਾਨੀ ਕਿ ਕੇਸਾਂ ਵਾਸਤੇ ਬਹੁਤ ਵਧੀਆ ਹੁੰਦੇ ਨੇਗੇ, ਤੇਲ ਦੇ ਵਿੱਚ ਸਿੱਧ ਕਰਕੇ ਆਪਾਂ ਵਰਤਦੇ ਹੁੰਦੇ ਆਂਗੇ। ਇੱਥੇ ਬੂਟਾ ਲੌਂਗ ਦਾ ਸੀਗਾ ਅਤੇ ਹੁਣ ਫਿਲਹਾਲ ਜੇ ਤਾਂ ਹਾਂ ਹੈਗਾ ਹੈਗਾ ਸਾਈਡ 'ਤੇ ਖੜ੍ਹਾ ਗਾ ਲੌਂਗਾਂ ਦਾ ਬੂਟਾ। ਆਹ ਦੇਖੋ ਇਹ ਲੌਂਗ, ਕਿਉਂਕਿ ਤੀਕਸ਼ਣ ਹੁੰਦਾ, ਇਹਦਾ ਪੱਤਾ ਤੋੜ ਕੇ ਆਪਾਂ ਚੱਬ ਕੇ ਦੇਖਾਂਗੇ ਨਾ, ਜਿਵੇਂ ਲੌਂਗ ਯਾਨੀ ਕਿ ਆਕਰ ਕਰਾ ਹੋਇਆ ਦਾਲਚੀਨੀ ਵਿੱਚ ਅਤੇ ਇਤਿਆਦਿਕ ਜਿੰਨੇ ਇਹ ਤੀਕਸ਼ਣ ਹੁੰਦੇ ਨੇਗੇ, ਅਤੇ ਉਸ ਤਰ੍ਹਾਂ ਯਾਨੀ ਕਿ ਮਹਿਸੂਸ ਹੁੰਦਾ ਹੈਗਾ। ਵੱਖ ਤਾਂ ਮਹੂਆ, ਮਹੂਏ ਦਾ ਬੂਟਾ ਆ ਗਿਆ ਜੀ। ਇਹ ਵੀ ਕਾਫੀ ਆਯੁਰਵੈਦਿਕ ਦੇ ਵਿੱਚ ਕਾਫੀ ਜਗ੍ਹਾ 'ਤੇ ਯਾਨੀ ਕਿ ਯੋਗਾਂ ਦੇ ਵਿੱਚ ਪੈਂਦਾ ਗਾ ਮਹੂਏ ਦਾ ਬੂਟਾ।
ਇਸ ਤਰ੍ਹਾਂ ਦਾ ਬੂਟਾ ਇਹ। ਅਤੇ ਬਾਕੀ ਆਪਾਂ ਹੋਰ ਵੀ ਦੇਖਦੇ ਹੈਗੇ। ਆ ਗਿਆ ਆਪਣਾ ਕੜ੍ਹੀ ਪੱਤਾ। ਇਹ ਯਾਨੀ ਕਿ ਸਬਜ਼ੀਆਂ ਵਗੈਰਾ ਦੇ ਵਿੱਚ, ਅਚਾਰ ਦੇ ਵਿੱਚ ਜਾਂ ਆਪਣਾ ਕੇਸਾਂ ਨੂੰ ਕਾਲੇ ਕਰਨ ਵਾਲੇ ਯੋਗਾਂ ਦੇ ਵਿੱਚ, ਜਿਨ੍ਹਾਂ ਦੇ ਕੇਸ ਝੜਦੇ ਨੇ, ਉਸ ਤਰ੍ਹਾਂ ਦੇ ਯੋਗਾਂ ਦੇ ਵਿੱਚ ਇਹ ਵਰਤਿਆ ਜਾਂਦਾ ਹੈਗਾ। ਕਾਫੀ ਯਾਨੀ ਕਿ ਇਹ ਵੀ ਆਯੁਰਵੈਦਿਕ ਦੇ ਵਿੱਚ ਕੰਮ ਆਉਂਦਾ। ਉਹ ਸਾਹਮਣੇ ਫਰਮਾਹ ਦੇ ਬੂਟੇ, ਬਹੁਤ ਖੁਸ਼ਕ ਹੁੰਦਾ ਫਰਮਾਹ ਜਿਹੜਾ, ਇਹਦਾ ਜਿਹੜਾ ਯਾਨੀ ਕਿ ਸ਼ੱਕ ਹੁੰਦਾ, ਉਹਨੂੰ ਆਪਾਂ ਰਗੜ ਕੇ ਕੱਪੜ ਛਾਣ।